ਜ਼ਿੰਮੇਵਾਰ ਰਹੂਗੀ। ਮੁਰਦਾਬਾਦ, ਮੁਰਦਾਬਾਦ! ਓਏ ਗੁੰਗਿਆ, ਬੋਲ ਕੋਈ ਬੜਾ ਬੜਾ ਮੁਰਦਾਬਾਦ ਕਰ ਲਿਆ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਦਵਾਈ ਪੀ ਗਿਆ, ਦਵਾਈ ਪੀ ਗਿਆ।
ਕੋਈ ਗੱਲ ਨਹੀਂ, ਉਹ ਪੈਸੇ ਲੈ ਲੈ ਪ੍ਰਧਾਨ, ਗੱਡੀ ਲੈ, ਗੱਡੀ ਓਏ ਸਾਡੀ ਜੁੜੀ ਦਾ ਪੈਸੇ ਉਹ ਕਰਦੇ।
60 ਲੱਖ ਰੁਪਏ ਲੈ ਲੈ, ਮੈਂ 22 ਲੱਖ ਰੁਪਏ ਲੈ। ਭਰਾ ਲੈ, ਭਰਾ ਲੈ।
ਵਿੱਚ, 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 ਵਿੱਚ ਕਰ।
ਦਵਾਈ ਪੀ ਲਈ, ਦਵਾਈ ਪੀ ਲਈ,
ਦਵਾਈ ਕਰੋ ਇਹਨਾਂ ਚ
ਕੋਈ ਬੋਲਣ ਵਾਲਾ।
ਉਹ ਲਵਲੀ ਯਾਰ, ਪੂਰੀ ਫਿਰਦਾ ਯਾਰ।
ਲਵਲੀ ਕਿੱਥੇ ਰੇ?
ਪੂਰੀ ਤਾਂ ਫਿਰਦਾ ਦੀ ਯਾਰ।
ਪ੍ਰਧਾਨ ਜੀ, ਇੱਧਰ ਆਓ। ਕੀ ਨਾਮ ਹੈ ਤੁਹਾਡਾ?
ਰਣਜੀਤ ਸਿੰਘ ਆ ਵੀਰੇ।
ਇਹ ਦਵਾਈ ਹੈ? ਦਵਾਈ ਆ?
ਦਵਾਈ ਆ।
ਫੋਟੋ ਲੈ ਦੇਖੀ ਬਾਈ, ਪੀਤੀ ਆ। ਪਹਿਲਾਂ ਕਹਿੰਦੇ ਸੀ ਦਵਾਈ।
ਇਹ ਤਾਂ ਕੱਲ ਵੀ ਕਿਹਾ ਸੀ। ਉਹ ਦਵਾਈ ਵੱਜ ਗਈ।
ਓ ਬਾਈ, ਨੰਬਰ ਤੱਕ ਸੀਮ ਰਹੋ, ਆਪਣਾ ਰੁਜ਼ਗਾਰ ਬਚਾਲੋ ਸਾਰੇ। ਅੱਖਾਂ ਖੋਲ ਲੋ, ਕੰਨ ਖੋਲ ਲੋ, ਇਹਨਾਂ ਦੇ ਮਗਰ ਨਾ ਲੱਗੋ।
ਇਹ ਕਿਸੇ ਦੇ ਬਾਪ ਦੀ ਜ਼ਗੀਰ ਨਹੀਂ ਹੈਗੀ।
ਕੰਮ ਸਾਰੀ
ਨਰਿੰਦਰ ਕੌਰ ਭਰਾ ਆ ਜਿਹੜੀ ਉਹਦੇ।
ਯਾਰ, ਸਾਡਾ ਪ੍ਰਾਈਵੇਟ ਕੰਮ ਆ ਯਾਰ, ਸਰਕਾਰਾਂ ਦਾ ਵਿੱਚ ਵੜਨ ਦਾ ਕੰਮ ਕੀ ਆ ਯਾਰ? ਸਾਡਾ ਪ੍ਰਾਈਵੇਟ ਕੰਮ ਆ, ਸਾਡਾ ਭਾਈਚਾਰੇ ਦਾ ਕੰਮ ਆ, ਪ੍ਰਾਈਵੇਟ ਕੰਮ ਆ ਇਹ।
ਹਿਸਾਬ ਚ ਬੋਲਣ ਦਾ ਮੌਕਾ ਦਿੱਤਾ ਕਿਸੇ ਨੂੰ?
ਵਿੱਚ ਵੜਨ ਦਾ ਕੰਮ ਕੀ ਆ ਸਰਕਾਰਾਂ ਦਾ?
ਹਿਸਾਬ ਚ ਮੌਕਾ ਨਹੀਂ ਸਾਰਾ।
ਬੰਦ ਕਰ ਦੋ ਯਾਰ ਲਾਈਟ।
ਠੀਕ ਹੈ ਜੀ, ਸਾਰੇ ਸਾਰੇ ਸਾਥ ਦਿਓ। ਕੋਈ ਨੰਬਰ ਨੇ ਸਾਰੀ ਉਮਰ ਨੰਬਰ ਲਾਉਣ ਤੇ।
ਸਾਰੀ ਉਮਰ ਨੰਬਰ ਲਾਉਣ ਦੇ ਬਾਈ, ਨੰਬਰ ਤੱਕ ਸੀਮਤ ਰਹੋ। ਸਾਰੇ ਭਾਈਚਾਰੇ ਨੂੰ ਬੇਨਤੀ ਆ ਯਾਰ, ਰੁਜ਼ਗਾਰ ਬਚਾ ਲਓ ਆਪਦਾ।
ਆਪਣਾ ਮਰਨ ਵਾਲਾ ਪਿਆ, ਉਹਨੂੰ ਛੱਡੋ ਨਾ, ਉਹਦੇ ਪਰਿਵਾਰ ਨੂੰ ਨਾ ਛੱਡੋ, ਉਹਨੂੰ ਨਾ ਛੱਡੋ। ਜਦੋਂ ਠੀਕ ਹੋਏਗਾ ਆਪਾਂ ਸਾਰਾ ਕੁਝ ਕਰ ਲਾਂਗੇ।
ਅੱਜ ਇਕੱਠੇ ਹੋ ਕੇ ਰੀਤ ਟੁੱਟ ਜੂਗੀ ਜੇ ਅੱਜ ਇਕੱਠੇ ਹੋ ਗਏ।
ਸਾਰੀ ਜਨਤਾ, ਇਹ ਕਿਸੇ ਦਾ ਕੰਮ ਨਹੀਂ, ਨਾ ਮੇਰਾ, ਨਾ ਇਹਨਾਂ ਦਾ, ਨਾ ਇਹਦਾ, ਤੁਹਾਡਾ ਸਾਰਿਆਂ ਦਾ ਕੰਮ ਹੈ। ਜਿਹੜਾ ਕੋਈ ਕਿਸੇ ਦਾ ਕੋਈ ਪੈਸਾ ਟੱਕਰ ਜਾਵੇ, ਇਹ ਤੁਹਾਡਾ ਪੈਸਾ ਹੈ। ਇਹ ਨਾ ਸਮਝੋ ਕਿਸੇ ਨੇ ਦੇਤਾ, ਕਿਸੇ ਨੇ ਲੈ ਲਿਆ, ਤੁਹਾਡਾ ਹੈ। ਸਾਰਾ ਤੁਹਾਡਾ ਹੈ। ਥੋੜੇ ਅੱਖਾਂ ਖੋਲੋ ਸਾਰੇ, ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ, ਕਬੂਲ ਕਰ ਲਿਓ ਸਾਰੇ, ਤੁਹਾਡੇ ਫਾਇਦੇ 'ਚ ਰਹੂਗੀ, ਕੋਈ ਲੜਾਈ ਨਹੀਂ, ਕੋਈ ਝਗੜਾ।
ਲਵਲੀ ਸ਼ਰਮਾ ਜੀ, ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ, ਆਮ ਆਦਮੀ ਪਾਰਟੀ।
ਅੱਜ
ਬਹੁਤ ਮੰਦਭਾਗੀ ਅੱਜ ਜਿਹੜੀ ਘਟਨਾ ਸਾਡੇ ਰੁਜ਼ਗਾਰ, ਸਾਡੀ ਟਰੱਕ ਯੂਨੀਅਨ ਦੇ ਬਾਰੇ ਸਾਹਮਣੇ ਆਈ ਹੈ। ਪਿਛਲੀਆਂ ਸਰਕਾਰਾਂ 'ਚ ਵੀ ਅਸੀਂ ਦੇਖਿਆ ਤੇ ਆਪਣੀ ਸਰਕਾਰ 'ਚ ਵੀ ਦੇਖਿਆ, ਲਗਾਤਾਰ 3 ਸਾਲ ਤੋਂ ਇਸ ਤਰ੍ਹਾਂ ਦਾ ਜਿਹੜਾ ਹਿਸਾਬ ਕਿਤਾਬ ਆ, ਅਸੀਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ। ਸਾਰੇ ਟਰਾਂਸਪੋਰਟਰਾਂ ਨੂੰ ਲੱਗਦਾ, ਸਾਡੇ ਲੋਕਾਂ ਨੇ ਪਹਿਲੀ ਵਾਰ ਦੇਖਿਆ ਕਿ ਜਿਹੜਾ ਹਿਸਾਬ ਕਿਤਾਬ ਦੇਣ ਤੋਂ ਪਹਿਲਾਂ ਹੀ ਸਾਡੇ ਤੇ ਇੱਕ ਜਿਹੜਾ ਪ੍ਰਧਾਨ ਥੋਪਿਆ ਗਿਆ, ਜਿਹਦੀ ਕੋਈ ਨਾ ਤਾਂ ਵਾਰੀ ਸੀ ਤੇ ਨਾ ਉਹ ਕਿਸੇ ਲਾਈਨ 'ਚ ਸੀ। ਕਿਉਂਕਿ 2023 ਦੇ ਵਿੱਚ ਜਦੋਂ mla ਸਾਹਿਬ ਨਰਿੰਦਰ ਕੌਰ ਭਰਾਜ ਵੱਲੋਂ ਬਿਠਾ ਕੇ ਸਾਡੀਆਂ ਪਰਚੀਆਂ ਪਾਈਆਂ ਗਈਆਂ, ਕਿਉਂਕਿ ਅਸੀਂ ਚਾਰ ਕੈਂਡੀਡੇਟ election ਲੜ ਰਹੇ ਸੀ, ਸਾਡੇ ਚਾਰਾਂ ਦੇ ਵਿੱਚ ਜਦੋਂ ਆਪਸੀ ਸਹਿਮਤੀ ਬਣ ਗਈ, 4 ਸਾਲ ਸਾਡੇ ਪਿੱਛੇ ਸੀ, ਤਾਂ ਉਸ ਦੇ ਵਿੱਚ ਜਦੋਂ ਪਰਚੀਆਂ ਬਣਾ ਪਾਈਆਂ ਗਈਆਂ ਤਾਂ ਉਸ ਪਰਚੀਆਂ ਦੇ ਮੁਤਾਬਕ ਸਰਦਾਰ ਪ੍ਰਗਟ ਸਿੰਘ ਢਿੱਲੋਂ ਨੇ ਪ੍ਰਧਾਨਗੀ ਕੀਤੀ, ਉਸ ਪਰਚੀ ਦੇ ਮੁਤਾਬਕ ਗੁਰਪ੍ਰੀਤ ਸਿੰਘ ਫੱਗੂ ਨੇ ਪ੍ਰਧਾਨਗੀ ਕੀਤੀ। ਤੇ mla ਸਾਹਿਬ ਵੱਲੋਂ ਇੱਕ ਬੜੀ ਖਾਸ ਗੱਲ ਕਹੀ ਗਈ ਸੀ, ਮੈਂ ਉਹਨਾਂ ਨੂੰ ਯਾਦ ਕਰਾ ਦੇਣਾ ਚਾਹੁੰਦਾ ਕਿ ਜਿਸ ਬੰਦੇ ਨੂੰ ਮੈਂ ਪ੍ਰਧਾਨ ਲਾਉਣੀ ਆ, ਦੁਬਾਰਾ ਪ੍ਰਧਾਨ ਨਹੀਂ ਲੱਗੂ, ਜਿਸ ਬੰਦੇ ਨੂੰ ਮੈਂ ਮੈਂਬਰ ਲਾ ਰਹੀ ਆ, ਉਹ ਦੁਬਾਰਾ ਮੈਂਬਰ ਨਹੀਂ ਲੱਗੂ ਤੇ ਪ੍ਰਧਾਨ ਨਹੀਂ ਲੱਗੂ। ਤੇ ਅੱਜ ਇਸ ਵਿੱਕੀ ਬਾਜਵੇ ਨੂੰ ਜਿਹਨੂੰ ਪ੍ਰਧਾਨ ਬਣਾਇਆ ਗਿਆ, ਪ੍ਰਧਾਨ ਚੁਣਿਆ ਗਿਆ, ਧੱਕੇ ਨਾਲ ਚੁਣਿਆ ਗਿਆ, ਪੁਲਿਸ ਪ੍ਰਸ਼ਾਸਨ ਲਾ ਕੇ, ਹਿਸਾਬ ਕਿਤਾਬ ਤੋਂ ਪਹਿਲਾਂ ਚੁਣਿਆ ਗਿਆ, ਤੇ ਉਸ ਬੰਦੇ ਨੂੰ ਜਿਹਨੂੰ ਮੈਂਬਰ ਲਾਇਆ ਗਿਆ ਤੇ ਉਹਨੂੰ ਦੁਬਾਰਾ ਟਰੱਕ ਯੂਨੀਅਨ ਲਾਉਣ ਦਾ, ਪ੍ਰਧਾਨ ਲਾਉਣ ਦਾ ਤਾਂ ਕੋਈ ਮਤਲਬ ਨਹੀਂ ਬਣਦਾ। ਤੇ ਜਦੋਂ ਇਸ ਬੰਦੇ ਦੀ ਪਰਚੀ ਨਿਕਲੀ ਹੋਈ ਆ, ਲਗਾਤਾਰ ਸਾਡਾ ਭਰਾ ਇਹ 10 ਸਾਲ ਤੋਂ ਪਾਰਟੀ ਦੇ ਪਿੱਛੇ ਵਰਕ ਕਰ ਰਿਹਾ ਹੈ, ਲਗਾਤਾਰ ਮੰਨ ਲਓ ਪਾਰਟੀ ਦੇ ਪਿੱਛੇ, ਉਹਨੂੰ ਟਿਕਟ ਦਿਵਾਉਣ ਪਿੱਛੇ, ਉਹਨੂੰ ਜਿਤਾਉਣ ਪਿੱਛੇ ਇਹਦਾ ਬਹੁਤ ਵੱਡਾ ਹੱਥ ਹੈ ਪਿੰਡ 'ਚੋਂ, ਤਾਂ ਫਿਰ ਆਪਾਂ ਨੂੰ ਇੱਕ ਸਾਲ ਦੇਣ ਦੇ ਵਿੱਚ ਕੀ ਹਰਜ ਹੈ? ਫਿਰ ਆਪਾਂ ਦੋਨੋਂ ਵਰਕਰ ਆਪਣੇ ਨੇ, ਵਿੱਕੀ ਬਾਜਵਾ ਵੀ ਤੁਹਾਡਾ ਆਪਣਾ ਹੈ, ਇਹ ਵੀ ਤੁਹਾਡਾ ਆਪਣਾ, ਦੋਨੋਂ ਭੈਣ ਭਰਾਵਾਂ ਨੂੰ ਤੁਸੀਂ ਬਿਠਾ ਕੇ ਉਹਨਾਂ ਦੀ ਜਿਹੜੀ ਸਹਿਮਤੀ ਹੈ ਤੁਸੀਂ ਉਹ ਵੀ ਕਿਸੇ ਤਰੀਕੇ ਕਰਾਈ ਜਾ ਸਕਦੀ ਹੈ। ਜਦੋਂ ਇੱਕ ਬੰਦੇ ਦੀ ਵਾਰੀ ਆ, ਪਿੱਛੇ ਦੋ ਪ੍ਰਧਾਨ ਵਾਰੀ ਦੇ ਮੁਤਾਬਕ ਲੱਗੇ ਨੇ, ਅੱਗੇ ਮੇਰੀ ਵਾਰੀ ਆ, ਜੇ ਐਤਕੀ ਕਾਕੇ ਵਾਰੀ ਵਿੱਕੀ ਬਾਜਵਾ ਖੜਾ ਹੋ ਸਕਦਾ, ਕੱਲ ਨੂੰ ਮੇਰੇ ਵਾਰੀ ਵੀ ਵਿੱਕੀ ਬਾਜਵਾ ਪੈਦਾ ਹੋਊ, ਸਾਡੇ 'ਚ ਕੀ ਕਾਣ ਮੀਨਾ ਨੇ?
ਜੀ, ਇੱਕ ਇਹ ਦੱਸੋ, ਕੋਈ ਇਹਦੇ ਵਿੱਚ
ਦੇਖੋ ਜੀ, ਬਿਲਕੁਲ ਲੋਕਾਂ ਤੋਂ ਸੁਣਨ ਨੂੰ ਮਿਲ ਰਿਹਾ, ਲੋਕਾਂ ਤੋਂ ਸੁਣਨ ਨੂੰ ਮਿਲ ਰਿਹਾ ਕਿ ਵੱਡੀਆਂ ਵੱਡੀਆਂ ਜਿਹੜੀਆਂ ਸੌਦੇਬਾਜ਼ੀਆਂ ਨੇ ਉਹ ਇਸ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੇ ਲਈ ਐਤਕੀ ਹੋਈਆਂ ਨੇ, ਜਿਹਦੇ ਲਈ ਇੱਕ ਮਿਹਨਤੀ ਵਰਕਰ ਦਾ ਨਾਮ ਕੱਟ ਕੇ ਉਹਨੂੰ ਪਿੱਛੇ ਕੀਤਾ ਗਿਆ।
ਪਹਿਲਾਂ ਵੀ ਹੁੰਦੀਆਂ ਰਹੀਆਂ ਨੇ?
ਦੇਖੋ ਜੀ, ਸਾਨੂੰ ਨਹੀਂ ਪਤਾ, ਪਿਛਲੇ ਵਾਰੀ ਦੋ ਪ੍ਰਧਾਨਗੀਆਂ ਲੱਗੀਆਂ ਨੇ ਜਿਹਦੇ 'ਚ ਕੋਈ ਪੰਜੀ ਦਾ ਕੋਈ ਲੈਣ ਦੇਣ ਨਹੀਂ ਹੋਇਆ, ਪਰ ਇਸ ਵਾਰ ਇਹਦੀ ਕੋਈ ਵੱਡੀ ਵੱਡੀਆਂ ਬੋਲੀਆਂ ਚੜਾ ਕੇ ਇੱਕ ਮਿਹਨਤੀ ਵਰਕਰ ਨੂੰ ਪਿੱਛੇ ਸੁੱਟ ਕੇ ਤੇ ਉਹਨੂੰ ਪ੍ਰਧਾਨ ਲਾਉਣਾ, ਮੈਂ ਕਹਿੰਦਾ ਸਾਡੇ ਰੁਜ਼ਗਾਰ ਦੇ ਲਈ ਬੜਾ ਮਾੜਾ ਦਿਨ ਅੱਜ। ਇੱਕ ਭਰਾ ਨੇ ਸਾਡੇ ਨੇ ਮਨਜੀਤ ਸਿੰਘ ਕਾਕਾ ਫੱਗੋਲ ਦੇ, ਜਿਨ੍ਹਾਂ ਦੀ ਵਾਰੀ ਬਣਦੀ ਸੀ ਅਸਲੀਅਤ 'ਚ, ਉਹਨੂੰ ਠੁਕਰਾ ਕੇ ਤੇ ਦੂਜੇ ਬੰਦੇ ਨੂੰ ਆਪਾਂ ਪੈਸੇ ਲੈ ਕੇ ਟਰੱਕ ਯੂਨੀਅਨ ਦੇ ਵਿੱਚ ਪ੍ਰਧਾਨ ਲਾ ਰਹੇ ਹਾਂ ਤੇ ਉਹਨੇ ਜ਼ਹਿਰ ਨਿਗਲੀ ਆ। ਜੇ ਇਸ ਤਰ੍ਹਾਂ ਦਾ ਕੋਈ ਵੀ ਚਾਂਸ ਸਾਹਮਣੇ ਆਉਂਦਾ ਤਾਂ ਇਹਦੇ ਜ਼ਿੰਮੇਵਾਰ ਇਹ ਸਾਰੇ ਲੋਕ ਹੋਣਗੇ, ਗੁਰਪ੍ਰੀਤ ਸਿੰਘ ਫੱਗੂ ਵਾਲਾ, ਵਿੱਕੀ ਬਾਜਵਾ ਤੇ ਸਾਡੇ ਵਿਧਾਇਕ ਹੋਣਗੇ।
ਪੈਸਿਆਂ ਦਾ ਕੀ ਮਸਲਾ ਜੀ? ਕੀ ਗੱਲ ਹੋਈ ਹੈ, ਕਿਵੇਂ ਹੋਇਆ?
ਦੇਖੋ, ਪੈਸਿਆਂ ਦਾ ਮਸਲਾ ਇਹ ਹੈ ਵੀ ਇਹਨਾਂ ਨੇ ਕਿਹਾ ਸੀਗਾ ਵੀ ਇਹਨਾਂ ਤੋਂ 30 ਲੱਖ ਰੁਪਏ ਦੀ ਮੰਗ ਕੀਤੀ ਗਈ ਸੀ ਕਿ ਤੁਹਾਡੀ ਪਰਚੀ ਜ਼ਰੂਰ ਨਿਕਲੀ ਹੋਈ ਆ, ਕਿ ਪਿਛਲੇ ਪ੍ਰਧਾਨ ਨੇ ਉਹ ਵੀ ਮੈਨੂੰ ਪੈਸੇ ਦਿੰਦੇ ਆ, ਤੇ ਉਸ ਚੀਜ਼ ਦਾ ਝਾਂਸਾ ਦੇ ਕੇ ਪਿਛਲੇ ਦਾ ਇਹਨਾਂ ਤੋਂ 30 ਲੱਖ ਰੁਪਏ ਦੀ ਮੰਗ ਕੀਤੀ ਗਈ ਤੇ 30 ਲੱਖ ਰੁਪਏ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੂੰ ਦਿੱਤਾ ਗਿਆ।
30 ਲੱਖ ਜਿਹੜਾ ਕਿਹੜੀ ਪਾਰਟੀ?
ਕਾਕਾ ਮਨਜੀਤ ਸਿੰਘ ਕਾਕੇ ਵੱਲੋਂ ਦਿੱਤਾ ਗਿਆ। ਤੇ ਫਿਰ ਇਹਨਾਂ ਨੂੰ ਕੱਲ ਇਹਨਾਂ ਦੇ ਪਰਸੋਂ ਪੈਸੇ ਵਾਪਸ ਕਰਕੇ, ਆਪਣੇ ਇੱਕ ਖਾਸਮ ਖਾਸ ਦੇ ਰਾਹੀਂ ਇਹਨਾਂ ਦੇ ਪੈਸੇ ਵਾਪਸ ਕਰਕੇ ਇਹਨਾਂ ਨੂੰ ਪ੍ਰਧਾਨਗੀ ਤੋਂ ਨਾਂਹ ਕੀਤੀ ਗਈ ਤੇ ਦੂਸਰੇ ਵੱਲੋਂ ਵੱਡੀ ਬੋਲੀ ਲਵਾ ਕੇ ਉਹਨੂੰ ਅੱਜ ਪ੍ਰਧਾਨਗੀ ਦਾ, ਟਰੱਕ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ। ਕਿਵੇਂ ਬਣਾਇਆ ਗਿਆ? ਹਿਸਾਬ ਕਿਤਾਬ ਤੋਂ ਪਹਿਲਾਂ ਬਣਾਇਆ ਗਿਆ, ਕਿਉਂਕਿ ਉਹ ਚੋਰ ਜਿਨ੍ਹਾਂ ਨੇ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਲੋਕਾਂ ਨੂੰ ਹਿਸਾਬ ਨਹੀਂ ਸੀ ਤਰੀਕੇ ਨਾਲ ਦੇਣਾ, ਅੱਜ ਉਹ ਗੋਲ ਮੋਲ ਹਿਸਾਬ ਕਰਕੇ ਅੱਜ ਲੋਕਾਂ ਦੇ ਵਿੱਚ ਦੂਸਰਾ ਪ੍ਰਧਾਨ ਬਣਾ ਗਏ ਨੇ।
ਪੈਸਿਆਂ ਦਾ ਸਬੂਤ ਹੈ ਤੁਹਾਡੇ ਕੋਲ ਕੋਈ?
ਬਿਲਕੁਲ ਸਬੂਤ ਨਹੀਂ ਜੀ। ਦੇਖੋ, ਜਦੋਂ ਬੰਦਾ ਇੱਕ ਜਿਹਨੇ ਦਵਾਈ ਪੀਤੀ ਆ, ਉਹ ਆਪਣਾ ਸਬੂਤ ਦੇ ਰਿਹਾ। ਜੇ ਉਹਨਾਂ ਕੋਲ ਮੰਨ ਲਓ ਸਬੂਤ ਨਹੀਂ ਤਾਂ ਫਿਰ ਇਹਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਲਾਉਣ, ਤਾਂ ਇਹਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਲਾਇਆ ਜਾਵੇ। ਕੀ ਕਾਰਨ ਵੀ ਇਸ ਬੰਦੇ 'ਚ ਦੱਸੋ?
ਪ੍ਰਧਾਨ ਨਵਾਂ ਲਾਇਆ ਗਿਆ।
ਬਿਲਕੁਲ ਕੋਈ ਐਲੀਗੇਸ਼ਨ ਨਹੀਂ, ਸਾਫ ਸੁਥਰਾ ਆਦਮੀ ਹੈ ਜੀ। ਟਰਾਂਸਪੋਰਟਰ ਪਰਿਵਾਰ ਦੇ ਵਿੱਚੋਂ ਇੱਕ ਸਰਦਾਰ ਕਰਨੈਲ ਸਿੰਘ ਦੇ ਪਰਿਵਾਰ ਦੇ ਵਿੱਚੋਂ ਇਹ ਵੀਰ ਹੈ ਸਾਡਾ ਮਨਜੀਤ ਸਿੰਘ ਕਾਕਾ।
ਜਿਹੜਾ ਪ੍ਰਧਾਨ ਲਾਇਆ ਗਿਆ, ਫਿਰ ਵੀ ਉਹਦੇ ਨਾਲ ਵੀ ਕੋਈ ਗੱਲਬਾਤ ਹੋਈ ਹੈ?
ਬਿਲਕੁਲ ਜੀ, ਦੇਖੋ ਹੋਈ ਹੋਣੀ ਆ, ਲੋਕਾਂ ਤੋਂ ਸੁਣਦੇ ਆ ਅਸੀਂ, ਅਸੀਂ ਨਹੀਂ ਕਹਿੰਦੇ, ਲੋਕਾਂ ਤੋਂ ਸੁਣਦੇ ਆ ਕਿ ਇਸ ਤਰ੍ਹਾਂ ਦੇ ਜਿਹੜੇ ਕੰਮ ਨੇ ਇਹ ਸਾਡੀ ਟਰੱਕ ਯੂਨੀਅਨ ਵਾਸਤੇ ਮਾੜੇ ਨੇ। ਮੈਂ ਕਹਿੰਦਾ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਦੇਖੋ, ਜਿਹਦੀ ਵਾਰੀ ਆ, ਜਿਹਦੇ ਨਾਲ ਜਿਹੜੀਆਂ ਗੱਲਾਂ ਤੇ ਤੁਸੀਂ ਕੀਤੀਆਂ ਨੇ, ਉਸ ਗੱਲਾਂ ਤੇ ਖੜੋ, ਤਾਂ ਕਿ ਜਿਹੜਾ ਸਾਡਾ ਇਹ ਰੁਜ਼ਗਾਰ ਹੈ, ਸਾਡੀ ਇਹ ਟਰੱਕ ਯੂਨੀਅਨ ਹੈ, ਇਹ ਰੁਜ਼ਗਾਰ ਦੀ ਤਰ੍ਹਾਂ ਚੱਲਦੀ ਰਹੇ।
ਜੀਤ ਸਿੰਘ ਭਵਾਨੀਗੜ੍ਹ, ਮੈਂ ਟਰੱਕ ਆਪਰੇਟਰ ਹਾਂ ਜੀ ਇੱਥੋਂ ਦਾ।
ਅੱਛਾ ਜੀ।
ਤੇ ਇਹ ਜਦੋਂ ਨਰਿੰਦਰ ਕੌਰ ਭਰਾਜ ਆਈ ਹੈ ਤਾਂ ਇਹ ਵਾਅਦੇ ਕਰਕੇ ਗਈ ਸੀ ਵੀ ਤੁਹਾਡੇ ਮੈਂ ਇੱਥੇ election ਕਰਾਇਆ ਕਰੂੰਗੀ ਜੀ। ਤੇ ਪਹਿਲੇ ਸਾਲ ਹੀ ਇਹਨੇ ਧੱਕਾ ਕੀਤਾ। ਚਲੋ, ਜਦੋਂ ਧੱਕਾ ਕੀਤਾ ਅਸੀਂ ਵਿਰੋਧ ਵੀ ਕੀਤਾ। ਵਿਰੋਧ ਕਰਨ ਤੋਂ ਬਾਅਦ ਚਲੋ ਜੀ ਸਾਡੀ ਕੋਈ ਸੁਣਵਾਈ ਨਹੀਂ, ਕੋਈ ਪ੍ਰਸ਼ਾਸਨ ਲਾ ਦਿੰਦੀ ਹੈ। ਇੱਕ ਸਾਡੇ ਲੋਕ ਬਾਈ ਡਰਪੋਕ ਬਹੁਤ ਨੇ, ਪ੍ਰਸ਼ਾਸਨ ਕੋਈ ਫਾਹੇ ਨਹੀਂ ਲਾ ਦਿੰਦਾ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਅੜ ਕੇ ਖੜਿਆ ਕਰੋ। ਤੇ ਐਤਕੀ ਹੁਣ ਇਹ ਗੱਲ, ਐਤਕੀ ਵਾਰੀ ਸੀ ਕਾਕੇ ਬਾਈ ਦੀ, ਤੇ ਕਾਕੇ ਬਾਈ ਦੀ ਵਾਰੀ ਸੀ, ਤੇ ਫਿਰ ਵੀ ਇਹਨਾਂ ਨੇ ਜਿਹੜੀ ਆਪਣਾ ਲਵਲੀ ਕਾਕੜਾ ਜੀ ਕਹਿ ਗਏ ਨੇ ਵੀ 5 ਮੈਂਬਰਾਂ ਦੇ ਵਿੱਚ ਕੋਈ ਨਹੀਂ ਲੱਗੂਗਾ, ਤੇ ਵਿੱਕੀ ਬਾਜਵਾ ਨੇ ਐਤਕੀ ਪ੍ਰਧਾਨ ਬਣਾਉਣ ਦਾ ਪਹਿਲੀ ਮੈਂ ਤਾਂ ਇੱਥੋਂ ਤੱਕ ਸੁਣਿਆ ਵੀ ਉਹਨੇ ਇੱਕ ਕਿੱਲਾ ਵੀ ਵੇਚਿਆ ਪੈਸੇ ਦੇਣ ਵਾਸਤੇ। ਠੀਕ ਹੈ ਜੀ, ਬਹੁਤ ਵੀ ਰੋਡ ਤੇ ਦੀ। ਹੁਣ ਇਹ ਗੱਲ ਸੱਚ ਹੈ, ਪਤਾ ਨਹੀਂ ਝੂਠ ਹੈ, ਤਕਰੀਬਨ 90% ਸੱਚ ਹੁੰਦਾ ਜੀ, ਬਿਲਕੁਲ ਝੂਠ ਨਹੀਂ ਹੁੰਦਾ ਹੁੰਦਾ। ਤੇ ਉਹਨੇ ਚੜਾਵਾ ਚਾੜਿਆ, ਸਾਡੇ ਬੰਦੇ ਤੋਂ ਵੀ ਲਿਆ, ਠੀਕ ਹੈ ਜੀ, 30 ਲੱਖ ਰੁਪਈਆ। ਉਹਦੀ ਰਿਕਾਰਡਿੰਗ ਵੀਡੀਓ ਮੇਰੇ ਖਿਆਲ 'ਚ 90 ਹੈਗੀ ਹੈ, ਹੈਗੀ ਹੈ। ਤੇ ਉਹ ਬੰਦਾ ਚੜਾਵਾ ਚੜ ਗਿਆ ਜ਼ਿਆਦਾ।
ਬੰਦੇ ਗਵਾਹੀ ਜਿਹਨਾਂ ਦਵਾਈ ਪੀਤੀ ਆ।
ਉਹ ਚੜਾਵਾ ਪਤਾ ਜੀ ਕਿੱਥੋਂ ਚੜਿਆ? ਉਹਦੇ ਨਾਲ ਜਿੰਨੇ ਸਾਡੇ ਯੂਨੀਅਨ ਦੇ ਚੋਰ ਨੇ, ਉਹਨਾਂ ਨੇ ਹਿੱਸਾ ਦਿੱਤਾ। ਇਹ ਇੰਨੇ ਪੈਸੇ ਦੇਣ ਲੱਗਾ, ਇਹ ਇੰਨੇ ਜੋਗਾ ਹੈ ਨਹੀਂ ਸੀ ਇਹ। ਤੇ ਉਹਨਾਂ ਹਿੱਸੇ ਪੱਤੀ ਕਿਨੇ 5 ਤੇ ਕੇ 7 ਦਿੱਤਾ ਵੀ ਸਾਡੇ ਚੋਰੀਆਂ ਚੱਲਦੀਆਂ ਰਹਿਣਗੇ, ਸਾਡੇ ਢੋਲ ਢਕੇ ਰਹਿਣਗੇ। ਜਿਹੜਾ ਹਿਸਾਬ ਹੈ ਵੀ ਗੋਲਮੋਲ ਕੀਤਾ ਆਮਦਨ ਦਾ। ਸਿਹਤ ਜੀ ਹਾਲੇ ਤਾਂ ਸੀਰੀਅਸ ਹੀ ਹੈ। ਹਾਂ, ਜੇ ਸਾਡੇ ਬੰਦੇ ਨੂੰ ਕੁਝ ਹੋ ਜਾਂਦਾ ਤਾਂ ਇਸ ਦਾ ਪਰਚਾ ਝਾੜੂ ਸਰਕਾਰ ਨਰਿੰਦਰ ਕੌਰ ਭਰਾਜ ਤੇ ਪੈਣਾ ਚਾਹੀਦਾ। ਠੀਕ ਹੈ ਜੀ।
ਜੀ, ਮੈਂ ਹਰਜੀਤ ਸਿੰਘ ਬੀਟਾ ਬੋਲਦਾ, ਸਾਬਕਾ ਪ੍ਰਧਾਨ।
ਹਾਂਜੀ, ਕੀ ਨਾਮ ਹੈ ਜੀ?
ਸਾਡੇ ਜਿਹੜਾ ਪਹਿਲਾਂ ਪ੍ਰਧਾਨ ਸੀ ਜੀ, ਇਹ 1.5 ਕਰੋੜ ਰੁਪਏ ਦਾ ਘਪਲਾ ਕਰ ਗਿਆ। ਉਸ ਮਸਲਾ ਵੀ ਚੱਲ ਰਿਹਾ ਸੀ। ਇਹਨੂੰ ਐਤਕੀ ਐਂ ਡਰਤੀ ਵੀ ਮੇਰੇ ਕਿਤੇ ਰੌਲਾ ਨਾ ਪਏ ਹਿਸਾਬ ਤੇ, ਜਿਸ ਕਰਕੇ ਇਹਨੇ ਆਪਦਾ ਗਵਰਨ ਛੁਪਾਉਣ ਦੇ ਮਾਰੇ ਨੇ ਕੰਮ ਕਰਿਆ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜਿਹੜਾ ਗਬਨ ਕਰਿਆ, ਸਾਡੀਆਂ ਸਿਕਿਉਰਟੀਆਂ ਗਲਤ ਲਿਖੀਆਂ ਗਈਆਂ, ਵੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ, ਕੋਈ ਵੀ ਪ੍ਰਧਾਨ ਹੋਵੇ। ਅਸੀਂ ਕਹਿੰਦਾ ਇਹ ਮੇਰਾ ਸਾਰਾ ਹਿਸਾਬ ਕਿਤਾਬ ਪਿਆ, ਹਰੇਕ ਮੰਡੀ ਦਾ ਪਿਆ, ਕਿੱਥੋਂ ਕਿੰਨੇ ਖਾਧੇ, ਕਿੱਥੋਂ ਕਿੰਨੇ। ਇੱਕ ਸਪੈਲ ਮਗਰ 1,80,000, 90,000 ਹਾੜੇ ਸੀਜ਼ਨ 'ਚ ਸਾਰੇ ਲੇਬਰ ਦੇ 30 ਪੈਸੇ ਘੱਟਾ ਖਾ ਗਿਆ ਜੀ। ਸਾਡੇ ਲੋਕਾਂ ਨੇ ਅਸੀਂ ਪਹਿਲਾਂ ਵੀ ਜਾਗਰਤ ਕਰਿਆ ਸੀ, ਚਲੋ ਉਦੋਂ ਜਨਤਾ ਨਹੀਂ ਬੋਲੀ। ਅਸੀਂ ਹੁਣ ਵੀ ਕਹਿੰਦਾ ਵੀ ਜ਼ਮੀਰ ਜਗਾ ਲਓ, ਜਨਤਾ ਨੂੰ ਕਹਿੰਦੇ ਆ, ਜਿਹਨਾਂ ਤੁਹਾਡੀ ਜ਼ਮੀਰ ਨਹੀਂ ਜਾਗਦੀ, ਤੁਸੀਂ ਕੁਛ ਨਹੀਂ ਕਰ ਸਕਦੇ।
ਅੱਜ ਦੀ ਚੋਣ ਨੂੰ ਤੁਸੀਂ ਕੀ ਮੰਨਦੇ ਹੋ?
ਹੈਂ, ਅਸੀਂ ਤਾਂ ਕਹਿੰਦੇ ਚੋਣ ਕਾਹਦੀ ਹੈ ਜੀ ਇਹ, ਵੀ ਚੋਣ ਤਾਂ ਕੋਈ ਹੋਣੀ ਜੀ, ਸਾਡਾ ਹਿਸਾਬ ਹੀ ਨਹੀਂ ਹੋਇਆ ਪਹਿਲਾਂ ਜੀ।
ਅੱਜ ਦੀ ਚੋਣ ਨੂੰ
ਹਾਂ ਜੀ, ਗੱਲ ਸੁਣੋ, ਸਾਡਾ ਪਹਿਲਾਂ ਹਿਸਾਬ ਨਹੀਂ ਦਿੱਤਾ ਗਿਆ ਸਮਾਰ ਕੇ, 1.5 ਕਰੋੜ ਦਾ ਸਾਡਾ ਹਿਸਾਬ ਆ ਜੀ, ਨਾ ਕੋਈ ਸਿਕਿਉਰਿਟੀ ਦਾ ਵੇਰਵਾ, ਸਾਨੂੰ ਪਤਾ ਨਹੀਂ ਕੀ ਹਿਸਾਬ ਕਿਤਾਬ ਦਿੱਤਾ ਜੀ।
ਸੋਸ਼ਲ ਮੀਡੀਆ ਤੇ ਤੁਸੀਂ ਵੀ ਇੱਕ ਪੋਸਟ ਪਾਈ ਸੀ ਤਾਂ ਜਿਹਦੇ ਵਿੱਚ ਤੁਸੀਂ ਹਿਸਾਬ ਦੀ ਗੱਲ ਕਰ ਰਹੇ ਸੀ।
ਹਾਂਜੀ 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 ਹਾਂਜੀ
ਅੱਜ ਵੀ ਹਿਸਾਬ ਦਿੱਤਾ ਗਿਆ, ਮੀਡੀਆ ਜਾਂ ਕਿਸੇ ਦੇ ਕੈਮਰੇ ਤੇ ਨਹੀਂ ਚੱਲਣ ਦਿੱਤੇ।
ਹਾਂਜੀ ਹਾਂਜੀ।
ਕਿੰਨਾ ਕੁ ਹਿਸਾਬ ਦਾ ਹੇਰ ਫੇਰ ਜਾਂ ਜਿਹੜਾ
ਸਾਹਿਬ ਸਾਨੂੰ ਪਤਾ ਨਹੀਂ ਜੀ, ਅਸੀਂ ਹੈ ਨਹੀਂ ਜੀ ਥਾਣੇ 'ਚ ਦੀ ਉੱਥੇ ਡੀਐਸਪੀ ਸਾਹਿਬ ਦੇ ਬੈਠੇ ਸੀ ਜੀ। ਪਤਾ ਕੀ ਹੈ ਜੀ, ਇਸ ਤਾਂ ਲੋਕਾਂ ਨੂੰ ਵੀ ਕਹਿੰਦੇ ਆ, ਸਾਡੀ ਯੂਨੀਅਨ ਨੂੰ ਵੀ ਇਹ ਏਕਤਾ ਕਰ ਲਓ ਤੁਸੀਂ, ਪ੍ਰਧਾਨਾਂ ਤੋਂ ਨਾ ਡਰੋ, ਜਿਹੜਾ ਪ੍ਰਧਾਨ ਖਾਊ ਉਹਦੇ ਖਿਲਾਫ ਹੋ ਜਾਓ ਬਸ। ਬਾਈ ਨਹੀਂ ਬੇਨਤੀ ਹਾਂ ਪ੍ਰਸ਼ਾਸਨ।
ਪ੍ਰਸ਼ਾਸਨ ਦੇ ਦਬਾਅ ਹੇਠ ਸਾਡੇ ਆਪਰੇਟਰ ਬੋਲੇ ਨਹੀਂ ਗਏ ਜੀ। ਦੇਖੋ ਜੀ।
ਤੁਹਾਡਾ
ਮੇਰਾ ਨਾਮ ਬਲਵੰਤ ਸਿੰਘ ਝਨੇੜੀ ਜੀ।
ਅੱਛਾ ਜੀ।
ਮੈਂ ਆਮ ਆਪਰੇਟਰ ਆਉਂਦੀ, ਠੀਕ ਆ ਜੀ। ਜੋ ਵੀ ਗੱਲ ਆਈ ਹੈ ਸਹੀ ਹੈਗੀ। ਉਸ ਤੋਂ ਬਾਅਦ ਕੀ ਹੈਗਾ, mla Narinder Kaur Bharaj ਨੇ ਪ੍ਰਸ਼ਾਸਨ ਇੰਨਾ ਲਾਤਾ ਕਿ ਸਾਡੇ ਆਮ ਆਪਰੇਟਰ ਆ, ਉਹਨਾਂ ਦੇ ਦਬਾਅ ਹੇਠ ਬੋਲ ਨਹੀਂ ਸਕੇ। ਹਾਂਜੀ, ਇਹ ਬਹੁਤ ਗਲਤ ਹੋ ਰਿਹਾ ਹੈਗਾ, ਯੂਨੀਅਨ ਦਾ ਨੁਕਸਾਨ ਵੀ ਹੋ ਰਿਹਾ, ਠੀਕ ਆ। ਸਾਡਾ ਭਾਈਚਾਰਾ ਖਤਮ ਕਰ ਰਹੇ ਨੇ ਇਹ।
ਇੱਕ ਪਾਸੇ ਪ੍ਰਧਾਨਗੀ ਦੀ ਚੋਣ ਹੋਈ ਹੈ ਤਾਂ ਦੂਜੇ ਪਾਸੇ ਜਿਹੜੀ ਜ਼ਹਿਰ ਪੀਤੀ ਗਈ ਹੈ ਯੂਨੀਅਨ ਦੇ ਵਿੱਚ, ਕਦੇ ਪਹਿਲਾਂ ਇੱਦਾਂ ਦਾ ਹੋਇਆ?
ਨਹੀਂ ਨਹੀਂ ਜੀ, ਪਹਿਲਾ ਪ੍ਰਧਾਨ ਦੇਖੋ ਜੀ ਮੌਕੇ ਤੇ ਬੋਲਣ ਵਾਲਾ ਹੋਇਆ ਨਹੀਂ, ਅੱਜ ਤੱਕ ਪ੍ਰਧਾਨ ਬੋਲਿਆ ਨਹੀਂਗਾ। ਉਸ ਦੇ ਖਿਲਾਫ ਵੀ ਇਹਨਾਂ ਨੇ ਮੰਨ ਲਓ ਵੀ ਪ੍ਰਸ਼ਾਸਨ ਖੜਾ ਕਰਕੇ ਉਹ ਵਿਚਾਰੇ ਬੰਦੇ ਨੂੰ ਮਾਰਨ ਜੋਗਾ ਕਰਤਾ।
ਇੱਕ ਆਪਰੇਟਰ ਦੇ ਜ਼ਹਿਰ ਜੋ ਜਿਨ੍ਹਾਂ ਨੇ ਜ਼ਹਿਰ ਪੀਤੀ ਹੈ ਤਾਂ ਉਹਨਾਂ ਦੀ ਸਿਹਤ ਦੇ ਬਾਰੇ ਜਾਣਕਾਰੀ ਕੁਛ ਹੈ?
ਉਹ ਤਾਂ ਬਹੁਤ ਸੀਰੀਅਸ ਹੈ ਜੀ। ਦੇਖੋ ਜੀ, ਕੁਝ ਨਹੀਂ ਕਹਿ ਸਕਦੇ, ਅਸੀਂ ਖੜੇ ਹਾਂ ਜੀ ਉਰੇ, ਜ਼ਰੂਰ ਖੜੇ ਹਾਂ, ਪਰ ਸੀਰੀਅਸ ਆ ਜੀ।
ਤੇ ਉਰੀ
ਹਿਸਾਬ ਦੀ ਗੱਲ ਕਰੀਏ, ਉਹਨਾਂ ਨੇ 90 ਕੁ ਲੱਖ ਰੁਪਏ, 95 90 92 ਲੱਖ ਰੁਪਏ ਦੱਸੇ ਵੀ ਇੰਨਾ ਇਕੱਠਾ ਹੋਇਆ, ਇੰਨਾ ਖਰਚ ਹੋਇਆ ਤਕਰੀਬਨ।
ਉਹ ਆਪਦੇ ਹਿਸਾਬ ਤੇ ਸਾਰੇ ਪਰਦੇ ਪਾਉਣ ਦੇ ਮਾਰੇ ਜੀ, ਆਪਦਾ ਪ੍ਰਧਾਨ ਤੋਂ ਥੋਪਰੇ ਤੇ ਉਹ, ਬਸ ਗੱਲ ਇਹ ਹੈ ਜੀ।
ਇੱਕ ਬੰਦਾ ਬੋਲਣ ਲੱਗਿਆ ਤਾਂ ਇੱਕ ਬੰਦਾ ਜਦੋਂ ਬੋਲਣ ਲੱਗ ਰਿਹਾ, ਆਵਾਜ਼ ਉਠਾ ਰਿਹਾ ਸੀ ਤਾਂ ਉਹਨੂੰ ਰੋਕਿਆ ਜਾ ਰਿਹਾ ਸੀ, ਉਹ ਕਿਵੇਂ ਦੇਖਦੇ?
ਵੀ ਕੋਈ ਕੀ ਹੈ ਜੀ ਉਰੇ ਪਤਾ ਕੀ ਹੈ ਜੀ, ਸਾਡੇ ਲੋਕ ਵੀ ਥੋੜੇ ਜੇ ਮੰਨ ਲਓ ਆਪਰੇਟਰ ਭੋਲੇ ਨੇਗੇ, ਇਹ ਮਾਮਲੇ 'ਚ ਅਸੀਂ ਇਹ ਚੀਜ਼ ਕਹਿ ਸਕਦੇ ਹਾਂ ਜੀ।
ਅੱਜ ਅਸੀਂ ਤੁਸੀਂ ਅਪੀਲ ਕੀਤੀ ਹੈ ਕਿ ਜਿਹੜੀ ਉਰੇ ਦੀ ਉਹ ਹੁੰਦੀ ਹੈ ਤਾਂ ਨਾ ਕੀਤੀ ਜਾਵੇ ਪੁਕਾਰ ਨਾ ਕੀਤੀ ਜਾਵੇ, ਤਾਂ ਕਿੰਨਾ ਕੁ ਟਾਈਮ ਇਹ ਚੱਲਦਾ ਰਹੂਗਾ, ਅਸੀਂ ਕਹਿ ਸਕਦੇ
ਨਹੀਂ ਜੀ, ਜਿੰਨਾ ਚਿਰ ਸਾਡਾ ਜੀ ਮੰਨ ਲਓ ਕਾਕਾ ਕਾਕਾ ਪਹਿਲਾਂ ਜੀ ਫੱਗੂ ਵਾਲੇ, ਠੀਕ ਆ, ਜਿੰਨਾ ਚਿਰ ਕੋਈ ਉਹਦੀ ਤਬੀਅਤ ਤੇ ਕੋਈ ਉਹ ਨਹੀਂ ਹੁੰਦੀ ਹੈਗੀ, ਸਹੀ ਨਹੀਂ ਹੁੰਦੀ ਹੈਗੀ, ਓਨਾ ਚਿਰ ਪੁਕਾਰ ਨਾ ਕੀਤੀ ਜਾਵੇ। ਸਾਡੀ ਇਹੀ ਪ੍ਰਸ਼ਾਸਨ ਅੱਗੇ।
ਜੇ ਅਗਰ ਮੌਜੂਦਾ ਪ੍ਰਧਾਨ ਪੁਕਾਰ ਕਰਾਉਣ ਕਈ ਵਾਰ ਕਹਿ ਦਿੰਦੇ ਨੇ, ਫਿਰ ਕੀ ਹੋਊਗਾ?
ਨਹੀਂ, ਦੇਖੋ ਜੀ, ਅਸੀਂ ਰੋਸ ਕਰਾਂਗੇ ਜੀ।
ਇੱਕ ਪਾਸੇ ਤਾਂ ਯੂਨੀਅਨ ਇੱਕ ਪਰਿਵਾਰ ਸਮਝਦੀ ਹੈ ਤੇ ਦੂਜੇ ਪਾਸੇ ਜਦੋਂ ਜ਼ਹਿਰ ਪੀਤੀ ਜਾਂਦੀ ਹੈ, ਕੋਈ ਵੀ ਉਹਨਾਂ ਦਾ ਬੰਦਾ ਹਸਪਤਾਲ ਪਹੁੰਚੇ?
ਨਹੀਂ ਜੀ, ਨਾ ਜੀ, ਕੋਈ ਨਹੀਂ ਪਹੁੰਚਿਆ ਜੀ। ਜੇ ਪਰਿਵਾਰ ਸਮਝਦੀ ਆ, ਗੱਲ ਹੀ ਨਹੀਂ ਹੁੰਦੀ ਤੀ। ਹਾਂਜੀ।
ਤੂਰ।
ਕਿਹੜਾ ਪਿੰਡ ਰਹਿਣ ਵਾਲੇ?
ਭਵਾਨੀਗੜ੍ਹ।
ਅੱਜ ਕੀ ਗੱਲ ਹੋਈ?
ਅਸੀਂ ਬਹੁਤ ਪੁਰਾਣੇ ਹਾਂ ਜੀ, ਸਾਡੇ ਬਾਪ ਦਾਦੇ ਇਹ ਕੰਮ ਕਰਦੇ ਰਹੇ ਨੇ ਟਰੱਕ ਯੂਨੀਅਨ ਦਾ। ਕਦੇ ਵੀ ਇਦਾਂ ਦਾ ਕੰਮ ਨਹੀਂ ਹੋਇਆ ਜਿੱਦਾਂ ਦਾ ਇਹ ਸਰਕਾਰ ਹੁਣ ਕਰ ਰਹੀ ਹੈ। ਇਹ ਸਰਕਾਰ ਨੂੰ ਤਾਂ ਦਖਲਅੰਦਾਜ਼ੀ ਦੇਣ ਦੀ ਲੋੜ ਹੀ ਨਹੀਂ ਬਣਦੀ ਜੀ। ਸਾਡੇ ਪਹਿਲਾਂ ਕਿੰਨੇ ਪ੍ਰਧਾਨ ਚੱਲ ਰਹੇ ਨੇ, 1975 76 ਦੀ ਇਹ ਸੰਗਰੂਰ ਤੋਂ ਵੰਡ ਕੇ ਯੂਨੀਅਨ ਆਈ ਹੋਈ ਹੈ ਜੀ। ਕਦੇ ਵੀ ਕਿਸੇ ਸਰਕਾਰ ਨੇ ਦਖਲਅੰਦਾਜ਼ੀ ਨਹੀਂ ਦਿੱਤੀ। ਇਹ ਜਦੋਂ ਪਹਿਲਾਂ ਵੋਟਾਂ ਸੀਗੀਆਂ ਝਾੜੂ ਵਾਲਿਆਂ ਦੀਆਂ, ਆਪ ਹੱਥ ਬੰਨ੍ਹਦੀ ਫਿਰਦੀ ਹੁੰਦੀ ਸੀ, ਮੈਨੂੰ ਵੋਟਾਂ ਪਾਓ, ਅਸੀਂ ਤੁਹਾਡੀ ਨਹੀਂ ਹੈਗੀ। ਜੇ ਸਾਡੇ ਕੋਈ ਬੰਦੇ ਨੂੰ ਕੁਝ ਹੁੰਦਾ ਜੀ ਤਾਂ ਸਿੱਧਾ ਪਰਚਾ ਇਹਨਾਂ ਤੇ ਹੋਣਾ ਚਾਹੀਦਾ ਜੀ, mla ਤੇ ਸਿੱਧਾ ਪਰਚਾ ਬਣਦਾ ਜੀ।
ਚਾਰਜਰ ਲਾ ਦੇ ਬਸ।
ਬੰਦਾ ਦੇਖ ਲਓ, ਦਵਾਈ ਪੀਤੀ ਆ, ਸਲਫਾਸ ਖਾ ਗਿਆ ਜੀ ਉਹ, ਜਿਹਦਾ ਕੋਈ ਹੱਲ ਹੀ ਨਹੀਂ ਹੈਗਾ ਜੀ।
ਵੈਸੇ ਯੂਨੀਅਨ ਇੱਕ ਪਰਿਵਾਰ ਸਮਝਿਆ ਜਾਂਦਾ, ਇੱਕ ਪਾਸੇ ਲੱਡੂ ਵੰਡੇ ਜਾ ਰਹੇ ਆ, ਦੂਜੇ ਪਾਸੇ ਦਵਾਈ ਪੀ ਗਿਆ ਮਾਤਾ ਦਾ।
ਆਹ ਦੇਖ ਲਓ ਜੀ, ਇਹ ਫਿਰ ਕੀ ਗੱਲ ਹੈ?
ਇਹ ਕਦੇ ਦੇਖਿਆ ਕਦੇ ਯੂਨੀਅਨ ਚ ਅੱਜ ਤੱਕ ਇਦਾਂ?
ਇਹ ਲੱਡੂ ਥੋੜੀ ਵੰਡੇ ਜਾਣ। ਕਦੇ ਵੀ ਨਹੀਂ ਦੇਖਿਆ ਜੀ, ਕਦੇ ਵੀ ਇਦਾਂ ਦਾ ਕੁਝ ਹੋਈ ਨਹੀਂ ਹੈਗਾ ਜੀ ਉਰੇ।
ਤਾਂ
ਮੇਰੀ 50 ਸਾਲ ਦੀ ਉਮਰ ਹੋ ਗਈ, 30 ਸਾਲ ਮੈਨੂੰ ਹੋ ਗਏ ਯੂਨੀਅਨ ਚ ਆਉਂਦੇ ਨੂੰ। ਪਹਿਲਾਂ ਸਾਡੇ ਬਾਪ ਉਰੀ ਸੀਗੇ, ਕਦੇ ਵੀ ਕੋਈ ਉਹ ਗੱਲ ਹੀ ਨਹੀਂ ਹੋਈ ਇਦਾਂ ਦੀ।
ਯੂਨੀਅਨ ਤਾਂ ਇੱਕ ਪਰਿਵਾਰ ਵਾਂਗ ਖੜ ਜਾਂਦੀ ਹੈ, ਪਰ ਅੱਜ ਇਹ ਪਹਿਲੀ ਵਾਰ ਦੇਖਿਆ ਤੁਸੀਂ ਅੱਜ?
ਹਾਂ ਜੀ ਹਾਂ, ਇਹ ਦੋ ਧੜੇ ਬਣਾਉਣ ਦਾ ਕਾਰਨ ਇਹਨਾਂ ਦਾ ਜੀ, mla ਦਾ, ਹੋਰ ਕੀ ਹੈ।
ਮਸਲਾ ਸੀ, ਕੀ ਗੱਲ?
ਉਹ ਇੰਨਾ ਜ਼ਿਆਦਾ ਤਾਂ ਮੈਨੂੰ ਪਤਾ ਨਹੀਂ, ਮੇਰੇ ਕੋਲ ਇੱਕ ਪੇਸ਼ੈਂਟ ਕਾਫੀ ਪਬਲਿਕ ਲੈ ਕੇ ਆਈ ਸੀ ਜਿਹਨੇ ਸੋ ਕਾਲਡ ਦਵਾਈ ਪੀਤੀ ਹੋਈ ਸੀ।
ਜੀ। ਜੀ।
ਉਹਨਾਂ ਨੇ ਦਿਖਾਈ ਜਿਹੜੀ ਮੈਡੀਸਨ ਵੀ ਜਿਹੜੀ ਵੀ ਪੀਤੀ ਸੀ ਉਹਨੇ, ਪੈਸਟੀਸਾਈਡ, ਉਹ ਅਸੀਂ ਟਰੀਟਮੈਂਟ ਸ਼ੁਰੂ ਕੀਤੀ, ਉਹਦਾ ਸਟਮਕ ਵਾਸ਼ ਕੀਤਾ ਅਤੇ ਬਾਕੀ ਜਿਹੜੀ ਵੀ ਟਰੀਟਮੈਂਟ ਹੋ ਸਕਦੀ ਸੀ ਕੀਤੀ। ਪੇਸ਼ੈਂਟ ਸਟੇਬਲ ਹੋ ਗਿਆ। ਉਸ ਤੋਂ ਬਾਅਦ ਅਸੀਂ ਪੇਸ਼ੈਂਟਸ ਦੇ ਰਿਲੇਟਿਵ ਦੇ ਕਹਿਣ 'ਤੇ ਕਿ ਵੀ ਅਸੀਂ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਅਸੀਂ ਪਟਿਆਲਾ ਅਮਰ ਹਸਪੀਟਲ 'ਚ ਰੈਫਰ ਕਰਤਾ।
ਸਰ, ਉਹ ਨਾਰਮਲ ਸੀ?
ਪੇਸ਼ੈਂਟ ਸਟੇਬਲ ਸੀ, ਉਹਦਾ BP ਵਗੈਰਾ ਬਿਲਕੁਲ ਠੀਕ ਸੀ, ਪਲਸ ਠੀਕ ਸੀ, ਉਹਨੂੰ ਕੁਛ ਆਕਸੀਜਨ ਵਗੈਰਾ ਸਾਰਾ ਕੁਛ ਪ੍ਰੋਪਰ ਹੋਲਡ ਕਰ ਰਿਹਾ ਸੀ ਅਤੇ ਬੋਲ ਰਿਹਾ ਸੀ, ਪੂਰੀ ਪੂਰੀ ਤਰ੍ਹਾਂ ਕੌਨਸ਼ੀਅਸ ਸੀ।
Sir, thank you.
ਠੀਕ।
ਸਰ, ਅੱਜ ਇੱਕ ਟਰੱਕ ਯੂਨੀਅਨ ਦੇ ਵਿੱਚ ਚੋਣ ਹੋਈ ਹੈ, ਕੀ ਮਸਲਾ ਹੈ?
ਅੱਜ ਟਰੱਕ ਯੂਨੀਅਨ 'ਚ ਇੱਕ ਪੁਕਾਰ ਤੋਂ ਬਾਅਦ ਉਹਨਾਂ ਨੇ ਆਪਣਾ ਹਿਸਾਬ ਕਿਤਾਬ ਦੇਣ ਤੋਂ ਬਾਅਦ ਉਹਨਾਂ ਨੇ ਆਪਣਾ ਨਵਾਂ ਪ੍ਰਧਾਨ ਚੁਣਨਾ ਸੀਗਾ। ਉਹਦੇ ਸੰਬੰਧੀ ਸਾਡੀ ਫੋਰਸ ਜਿਹੜੀ ਸੀ ਉੱਥੇ ਡਿਪਲਾਈਡ ਹੋਈ ਸੀ, ਜਿਹ 'ਚ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਅਮਨ ਸ਼ਾਂਤੀ ਦੇ ਨਾਲ ਹੀ ਸਾਰਾ ਜਿਹੜਾ ਪ੍ਰੋਸੈਸ ਫਾਲੋ ਪੂਰਾ ਹੋਇਆ ਸੀਗਾ।
ਸਰ, ਇੱਕ ਜਾਣਕਾਰੀ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕੋਈ ਸਲਫਾਸ ਵਗੈਰਾ ਦੀ, ਕੀ ਘਟਨਾ ਕੀ ਹੈ?
ਹਾਂ, ਇਹ 'ਚ ਸਾਨੂੰ ਪਤਾ ਲੱਗਿਆ ਵੀ ਇੱਕ ਕਾਕਾ ਨਾਮ ਦਾ ਬੰਦਾ ਹੈ ਫੱਗੂਵਾਲ ਦਾ, ਉਹਨਾਂ ਨੇ ਕੁਛ ਇੱਦਾਂ ਦਾ ਕੋਈ ਚੀਜ਼ ਖਾਧੀ ਹੈ, ਉਹ ਅੰਡਰ ਟਰੀਟਮੈਂਟ ਨੇ ਅਤੇ ਜਿੱਦਾਂ ਦਾ ਉਹਨਾਂ ਦਾ ਇਲਾਜ ਤੋਂ ਬਾਅਦ ਸਾਨੂੰ ਜਿੱਦਾਂ ਦੇ ਫੈਕਟ ਸਾਹਮਣੇ ਆਵਣਗੇ, ਉਹਦੇ ਮੁਤਾਬਿਕ ਜੇਕਰ ਸਾਨੂੰ ਕਿਸੇ ਦਾ ਦੋਸ਼ ਪਾਇਆ ਗਿਆ ਤਾਂ ਕਾਰਵਾਈ ਕੀਤੀ ਜਾਊ।
ਸਰ, ਕੋਈ ਅਮਨ ਕਾਨੂੰਨ ਦੀ ਸਥਿਤੀ ਕਿਵੇਂ ਬਤਾਓ?
ਅਮਨ ਕਾਨੂੰਨ ਬਿਲਕੁਲ ਪੀਸਫੁਲ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਸਾਰੇ ਜਿਹੜੇ ਲੋਕ ਨੇ ਉਹ ਸਾਡੇ ਸਹਿਯੋਗ 'ਚ ਨੇ, ਬਿਲਕੁਲ ਠੀਕ ਹੈ ਜੀ।
ਓਕੇ।